ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅੱਜ ਅਸੀਂ ਖੜੇ ਹਾਂ ਜਲੰਧਰ ਦੇ ਪਿੰਡ ਰੁੜਕਾ ਕਲਾਂ ਦੇ ਵਿੱਚ ਹੀ, ਜਿਹਦਾ ਇਤਿਹਾਸ ਸਾਢੇ ਚਾਰ ਸੌ ਸਾਲ ਪੁਰਾਣਾ ਹੈ ਔਰ ਮੁਗਲਾਂ ਦੇ ਸਮੇਂ ਦਾ ਇਹ ਪਿੰਡ ਜਿਹੜਾ ਬਸਿਆ ਹੋਇਆ ਹੈ। ਔਰ ਤੁਹਾਨੂੰ ਇੱਕ ਚੀਜ਼ ਅਸੀਂ ਦਿਖਾਣਾ ਚਾਹੁੰਦੇ ਹਾਂ, ਦੇਖ ਸਕਦੇ ਹੋ ਕਿ ਇੱਕ ਨੇਮ ਪਲੇਟ ਲੱਗੀ ਹੈ, ਲੇਟ ਬਾਬਾ ਬਚਿੰਤ ਸਿੰਘ ਜੀ, ਕਿੰਗ ਆਫ ਰੁੜਕਾ ਕਲਾਂ। ਇਹਨਾਂ ਨੂੰ ਰੁ- ਜਿਹੜਾ ਰੁੜਕਾ ਕਲਾਂ ਦਾ ਕਿੰਗ ਕਿਉਂ ਕਿਹਾ ਜਾਂਦਾ ਸੀ, ਇਸ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ ਇਸ ਪਿੰਡ ਦੇ ਇਤਿਹਾਸ ਨੂੰ ਲੈ ਕੇ ਵੀ ਤੁਹਾਨੂੰ ਜਾਣੂ ਕਰਵਾਵਾਂਗੇ ਕਿ ਇਸ ਪਿੰਡ ਦਾ ਇਤਿਹਾਸ ਇੰਨਾ ਪੁਰਾਣਾ ਕਿਵੇਂ ਆ ਔਰ ਇਸ ਪਿੰਡ ਚੋਂ ਕਿੱਦਾਂ ਦੇ ਜਿਹੜੇ ਯੋਧਾ ਨਿਕਲੇ ਸੀਗੇ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀ ਕੁਰਬਾਨੀਆਂ ਦਿੱਤੀਆਂ ਹੈ, ਦੇਸ਼ ਲਈ ਆਪਣੀ ਜਾਨ ਕੁਰਬਾਨ ਕੀਤੀ ਹੈ ਔਰ ਆਜ਼ਾਦੀ ਦੇ ਵਿੱਚ ਵੀ ਜਿਹੜਾ ਆਪਣਾ ਯੋਗਦਾਨ ਦਿੱਤਾ। ਖਾਸ ਕਰ ਜਿਹੜੇ ਬਾਬਾ ਬਚਿੰਤ ਸਿੰਘ ਸੀਗੇ, ਉਹ ਇਸ ਪਿੰਡ ਦੇ ਵਿੱਚ ਆਪਣੀ ਹੀ ਜਿਹੜੀ ਅਦਾਲਤ ਲਗਾਉਂਦੇ ਸੀਗੇ। ਉਹ ਜਿਹੜਾ ਅੰਗਰੇਜ਼ਾਂ ਦੇ ਕਾਨੂੰਨ ਦੀ ਪਰਵਾਹ ਨਹੀਂ ਕਰਦੇ ਸੀ, ਅੰਗਰੇਜ਼ਾਂ ਦਾ ਕੋਈ ਕਾਨੂੰਨ ਨਹੀਂ ਮੰਨਦੇ ਸੀ। ਉਹਨਾਂ ਨੇ ਆਪਣੇ ਹੀ ਕਾਨੂੰਨ ਬਣਾਏ ਸੀ, ਆਪਣਾ ਹੀ ਤਹਿਖਾਨਾ ਬਣਾਇਆ ਔਰ ਆਪਣੀ ਅਦਾਲਤ ਬਣਾਈ ਸੀ। ਔਰ ਪਿੰਡ ਦਾ ਤੁਹਾਨੂੰ ਪਹਿਲਾਂ ਦਰਵਾਜ਼ਾ ਦਿਖਾ ਦਈਏ, ਜਿਸ ਨੂੰ ਪੱਤੀ ਕਿਹਾ ਜਾਂਦਾ ਹੈ, ਕਿ ਇਸ ਪਿੰਡ ਦੇ ਵਿੱਚ ਪੰਜ ਪੱਤੀਆਂ ਹੁੰਦੀਆਂ ਸੀ, ਮਤਲਬ ਪੰਜ ਦਰਵਾਜ਼ੇ ਸੀਗੇ, ਲੇਕਿਨ ਹੁਣ ਜਿਹੜੇ ਤਿੰਨ ਦਰਵਾਜ਼ੇ ਹੀ ਰਹਿ ਗਏ ਨੇ। ਤੇ ਇਸ ਸਮੇਂ ਸਾਡੇ ਨਾਲ ਜਿਹੜੇ ਸਾਬਕਾ ਸਰਪੰਚ ਰੁੜਕਾ ਕਲਾਂ ਦੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਸਰ?
ਸਰ, ਮੇਰਾ ਨਾਮ ਮੇਲਾ ਸਿੰਘ ਰੁੜਕਾ, ਸਰਪੰਚ, ਸਾਬਕਾ ਸਰਪੰਚ ਰੁੜਕਾ ਕਲਾਂ।
ਅ, ਗੱਲ ਕੀਤੀ ਜਾਵੇ ਪਿੰਡ ਦੇ ਇਤਿਹਾਸ ਦੀ, ਸਾਢੇ ਚਾਰ ਸੌ ਸਾਲ ਪੁਰਾਣਾ ਇਤਿਹਾਸ ਹੈ। ਇਹਦੇ ਇਤਿਹਾਸ ਬਾਰੇ ਦੱਸੋ ਕਿ ਕੀ ਇਹ ਜਿਹੜਾ ਪਿੰਡ ਬਸਿਆ ਹੈ ਔਰ ਕਿਹੜੇ ਉਹ ਪੰਜ ਭਰਾ ਸੀਗੇ ਜਿਨ੍ਹਾਂ ਨੇ ਆ ਕੇ ਪਿੰਡ ਨੂੰ ਵਸਾਇਆ ਸੀ?
ਇਹ ਜਿਹੜਾ ਪਿੰਡ ਰੁੜਕਾ ਕਲਾਂ ਆ, ਇਹ ਦੇਸ਼ ਭਗਤਾਂ, ਗਦਰੀ ਬਾਬਿਆਂ, ਬੱਬਰ ਅਕਾਲੀਆਂ ਤੇ ਆਜ਼ਾਦੀ ਸੈਨਾਨੀਆਂ ਦਾ ਪਿੰਡ ਆ। ਇਹ ਪਿੰਡ ਦੀ ਬੜੀ ਵੱਡੀ ਲੰਬੀ ਹਿਸਟਰੀ ਆ ਤੇ ਜੇ ਆਪਾਂ ਇਹਨੂੰ ਬਰੀਫਲੀ ਆਪਾਂ ਕਰਨਾ ਹੋਵੇ ਤੇ ਇਹਨੂੰ ਦੇਸ਼ ਭਗਤਾਂ ਦਾ ਪਿੰਡ ਕਿਹਾ ਜਾਂਦਾ। ਵੈਸੇ ਤਾਂ ਆ ਸਾਡਾ ਸਾਰਾ ਹੀ ਇਲਾਕਾ, ਜਿਹਨੂੰ ਮੰਜਕੀ ਦਾ ਇਲਾਕਾ ਕਹਿੰਦੇ ਆ, ਇਸ ਇਲਾਕੇ ਦੇ ਵਿੱਚੋਂ ਮਤਲਬ ਜਿਹੜੀਆਂ ਵੀ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਜਾਂ ਆਈ ਹੋਈ ਰਾਜਨੀਤਿਕ ਆਜ਼ਾਦੀ ਨੂੰ ਬਚਾਉਣ ਦੇ ਵਾਸਤੇ ਜਿੰਨੀਆਂ ਵੀ ਲਹਿਰਾਂ ਚੱਲੀਆਂ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਆ ਉਹ ਰੁੜਕਾ ਕਲਾਂ ਦਾ। ਤੇ ਜੇ ਮਤਲਬ ਦੱਸਿਆ ਜਾਵੇ ਤੇ ਚਾਰ ਦਰਜਨ ਦੇ ਲਗਭਗ ਜਿਹੜੇ ਮਤਲਬ ਇੱਥੋਂ ਦੇ ਦੇਸ਼ ਭਗਤ ਹੋਏ ਆ, ਜਿਨ੍ਹਾਂ ਨੇ ਮਤਲਬ ਅਹ, ਸਾਲਾਂ ਬੱਧੀ ਜਿਹੜੀਆਂ ਮਤਲਬ ਜੇਲ੍ਹਾਂ ਕੱਟੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ, ਤੇ ਉਹਨਾਂ ਦੇ ਵਿੱਚ ਜਿਹੜਾ ਮਤਲਬ ਮੇਨ ਆਪਾਂ ਤੁਸੀਂ ਹੁਣੇ ਕਵਰ ਕਰਕੇ ਹਟੇ ਆ, ਬਾਬਾ ਬਚਨ ਸਿੰਘ ਕਿੰਗ ਆਫ ਰੁੜਕਾ। ਜਦੋਂ ਸਾਡੇ ਦੇਸ਼ ਤੇ ਅੰਗਰੇਜ਼ਾਂ ਦਾ ਰਾਜ ਸੀ ਤੇ ਮਹਾਤਮਾ ਗਾਂਧੀ ਨੇ ਨਾ ਮਿਲਵਰਤਨ ਲਹਿਰ ਦਾ ਨਾਅਰਾ ਲਾਇਆ ਕਿ ਅੰਗਰੇਜ਼ ਦੇ ਨਾਲ ਕਿਸੇ ਵੀ ਕਿਸਮ ਦਾ ਜਿਹੜਾ ਆ ਵਰਤਾਓ ਨਾ ਰੱਖੋ, ਕੋਈ ਲੈਣ ਦੇਣ ਨਾ ਕਰੋ। ਤੇ ਉੱਨੀ ਸੌ ਇੱਕੀ ਦੇ ਵਿੱਚ ਬਾਬਾ ਜੀ ਨੇ, ਜਿਹੜੇ ਬਚਨ ਸਿੰਘ ਸੀਗੇ, ਉਹਨਾਂ ਨੇ ਆਪਣੇ ਨਗਰ ਦੇ ਵਿੱਚ ਆਜ਼ਾਦ ਸਰਕਾਰ ਬਣਾਈ, ਆਪਣਾ ਥਾਣਾ, ਆਪਣਾ ਤਹਿਸੀਲਦਾਰ, ਜਾਣੀ ਕਹਿਣ ਤੋਂ ਭਾਵ ਅੰਗਰੇਜ਼ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ, ਕੋਈ ਮਾਲੀਆ ਨਹੀਂ ਦਿੱਤਾ। ਤੇ ਢਾਈ ਸਾਲ ਪਿੰਡ ਦੀ ਪਿੰਡ ਦੀਆਂ ਜਿਹੜੀਆਂ ਬਰੂਹਾਂ ਸੀਗੀਆਂ ਪਿੰਡ ਦੇ ਅੰਦਰ ਉਹਨਾਂ ਨੂੰ ਵੜਨ ਨਹੀਂ ਦਿੱਤਾ। ਤੇ ਢਾਈ ਸਾਲ ਮਤਲਬ ਇੱਥੇ ਜਿਹੜਾ ਰਾਜ ਚਲਾਇਆ ਬਾਬਾ ਬਚਨ ਸਿੰਘ ਦੀ, ਢਾਈ ਸਾਲ ਇੱਥੇ ਸਰਕਾਰ ਰਹੀ ਆ, ਜਿਹਨੂੰ ਮਤਲਬ ਬਾਅਦ ਵਿੱਚ ਬਾਬਾ ਬਚਨ ਸਿੰਘ ਕਿੰਗ ਆਫ ਰੁੜਕਾ ਦਾ ਜਿਹੜਾ ਨਾਂ ਦਿੱਤਾ। ਇਹਦੇ ਨਾਲ ਹੀ ਇਸ ਨਗਰ ਨੂੰ ਇੱਕ ਜਿਹੜਾ ਬਹੁਤ ਵੱਡਾ ਸੁਭਾਗ ਹੋਰ ਪ੍ਰਾਪਤ ਹੋਇਆ ਕਿ ਬਬਰਾਂ ਦਾ ਜਨਮ ਵੀ ਇਸ ਨਗਰ ਦੇ ਵਿੱਚ ਹੋਇਆ, ਕਿਉਂਕਿ ਉਸ ਵਕਤ ਜਿਹੜੇ ਪਿੰਡਾਂ ਦੇ ਟਾਊਟ ਸੀ ਉਹ ਬਬਰਾਂ ਨੂੰ ਮਤਲਬ ਮਾਰਨ ਲਈ ਅੰਗਰੇਜ਼ ਦੀ ਹੈਲਪ ਕਰ ਰਹੇ ਸੀ। ਤੇ ਆਪਣਾ ਇਹ ਨਗਰ ਇਹੋ ਜਿਹਾ ਸੀ ਰੁੜਕਾ ਕਲਾਂ, ਜਿਹਦੇ ਵਿੱਚ ਟਾਊਟ ਬਹੁਤ ਘੱਟ ਸੀ ਤੇ ਬਬਰਾਂ ਨੇ ਮਤਲਬ ਆਪਣਾ ਜਿਹੜਾ ਜਿਹੜਾ ਟਿਕਾਣਾ ਜਾਂ ਮਤਲਬ ਜਿਹੜੀ ਆਪਣੀ ਪਾਰਟੀ ਦੀ ਜਿਹੜੀ ਸ਼ੁਰੂਆਤ ਆ, ਉਹ ਇੱਥੋਂ ਹੀ ਕੀਤੀ। ਕਿਸ਼ਨ ਸਿੰਘ ਗੜਗੱਜ, ਜਿਹੜੇ ਬਬਰਾਂ ਦੇ ਬਹੁਤ ਵੱਡੇ ਅਹਿਮ ਆਗੂ ਸੀ, ਉਹਨਾਂ ਨੇ ਪਹਿਲੀ ਮੀਟਿੰਗ ਰੁੜਕਾ ਕਲਾਂ ਦੇ ਵਿੱਚ ਕੀਤੀ ਤੇ ਇੱਥੋਂ ਹੀ ਜਿਹੜਾ ਮਤਲਬ ਆਜ਼ਾਦੀ ਦੇ ਬਾਰੇ 'ਚ ਜਾਂ ਮਤਲਬ ਜਿਹੜੇ ਟੌਟ ਕਿਸਮ ਦੇ ਲੋਕ ਸੀ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ, ਜਿਹੜੇ ਅੰਗਰੇਜ਼ ਦੇ ਨਾਲ ਸਹਿਮਤ ਸੀ, ਉਹਨਾਂ ਨੂੰ ਖਤਮ ਕਰਨ ਦਾ ਜਿਹੜਾ ਮਤਲਬ ਬੀੜਾ ਆ, ਉਹ ਇਸ ਨਗਰ ਤੋਂ ਜਿਹੜਾ ਚੱਕਿਆ।
ਮੈਂ ਜਾਣਨਾ ਚਾਹੁੰਦਾ ਹੈ ਕਿ ਜਿਹੜੇ ਤਰਨ ਤਾਰਨ ਤੋਂ ਪੰਜ ਭਰਾ ਆਏ ਸੀਗੇ, ਜਿਨ੍ਹਾਂ ਨੇ ਇਸ ਪਿੰਡ ਨੂੰ ਬਚਾਇਆ ਔਰ ਪੰਜ ਰਤੀਆਂ, ਮਤਲਬ ਪੰਜ ਦਰਵਾਜ਼ੇ ਜਿਹੜੇ ਉਹਨਾਂ ਵੱਲੋਂ ਹੀ ਇਹ ਬਣਾਏ ਗਏ ਸੀਗੇ, ਉਸ ਦਾ ਵੀ ਥੋੜਾ ਇਤਿਹਾਸ ਦੱਸ।
ਸਾਡੇ ਨਗਰ ਦੀਆਂ ਜਿਹੜੀਆਂ ਮਤਲਬ ਪੰਜ ਪੱਤੀਆਂ ਆ, ਉਹ ਪੰਜਾਂ ਭਰਾਵਾਂ ਦੇ ਨਾਂ ਤੇ। ਜਿੱਥੇ ਅਸੀਂ ਖੜੇ ਆ, ਇਹ ਸਭ ਤੋਂ ਵੱਡਾ ਬਾਬਾ ਬੂਲਾ, ਉਹਨਾਂ ਦੇ ਨਾਲ ਬਾਬਾ ਗਊ, ਮਤਲਬ ਹੇਤਾ, ਰੌਲ ਤੇ ਭੁੰਦਰ। ਇਹ ਮਤਲਬ ਪੰਜ ਭਰਾ ਸੀ ਜਿਨ੍ਹਾਂ ਦੇ ਨਾਂ ਤੇ ਪਿੰਡ ਵਸਿਆ ਤੇ ਪੰਜੇ ਪੱਤੀਆਂ ਜਿਹੜੀਆਂ ਉਹਨਾਂ ਦੇ ਨਾਂ ਤੇ ਆ। ਤੇ ਆਹ ਜਿਹੜੇ ਪੰਜ ਦਰਵਾਜ਼ੇ ਹੁੰਦੇ ਸੀ ਪਹਿਲਾਂ, ਹੁਣ ਜਿਹੜੇ ਮੌਜੂਦ ਆ ਉਹ ਤਿੰਨ ਦਰਵਾਜ਼ੇ ਆ। ਇਹ ਦਰਵਾਜ਼ੇ ਮਤਲਬ ਇਸ ਗੱਲ ਦਾ ਸਬੂਤ ਆ ਕਿ ਜਦੋਂ ਸਾਡੇ ਪੰਜਾਬ ਨੂੰ ਬਾਹਰੋਂ ਧਾੜਵੀ ਲੁੱਟਣ ਵਾਸਤੇ ਆਉਂਦੇ ਸੀ ਜਾਂ ਧੀਆਂ ਭੈਣਾਂ ਨੂੰ ਜਿਹੜਾ ਚੁੱਕ ਲਿਜਾਂਦੇ ਸੀ, ਉਹਨਾਂ ਦੀ ਉਹਨਾਂ ਤੋਂ ਮਤਲਬ ਬਚਣ ਵਾਸਤੇ ਜਿਹੜੇ ਦਰਵਾਜ਼ੇ ਰੁੜਕਾ ਕਲਾਂ ਦੇ ਵਿੱਚ ਬਣਵਾਏ ਸੀ। ਤੇ ਪਿੰਡ ਦੇ ਬਾਹਰਲੇ ਪਾਸੇ ਇੱਕ ਬਹੁਤ ਵੱਡੀ ਖਾਈ ਹੁੰਦੀ ਸੀ, ਜਿੱਦਾਂ ਆਪਣੇ ਕਿਲਿਆਂ ਦੇ ਦੁਆਲੀਆਂ ਖਾਈਆਂ ਹੁੰਦੀਆਂ ਕਿ ਦੁਸ਼ਮਣ ਜਿਹੜਾ ਪਿੰਡ ਦੇ ਵਿੱਚ ਐਂਟਰ ਨਾ ਕਰ ਸਕੇ। ਤੇ ਇਹ ਜਿਹੜੇ ਦਰਵਾਜ਼ੇ ਰਾਤ ਨੂੰ ਬੰਦ ਹੁੰਦੇ ਸੀ ਤੇ ਦਿਨੇ ਮਤਲਬ ਦਰਵਾਜ਼ੇ ਖੋਲ ਕੇ ਫੇਰ ਜਿਹੜਾ ਆਪਣੇ ਕੰਮਾਂ ਕਾਰਾਂ ਤੇ ਲੋਕ ਜਿਹੜੇ ਰੁੜਕਾ ਕਲਾਂ ਦੇ ਉਹ ਜਾਂਦੇ ਹੁੰਦੇ ਸੀ।